ਪਿੰਡ ਸਿੱਖ ਵਾਲਾ ਤੋਂ ਕੱਖਾਂ ਵਾਲੀ ਨੂੰ ਆ ਰਹੀ ਸੜਕ ਤੇ 10 ਮਹੀਨਿਆਂ ਦੇ ਵਿੱਚ ਇੱਕ ਹੀ ਠੇਕੇਦਾਰ ਨੇ ਕੀਤਾ 2 ਵਾਰ ਘਪਲਾ। ਇਹ ਸੜਕ 10 ਮਹੀਨੇ ਪਹਿਲਾਂ ਬਣਾਈ ਗਈ ਸੀ। ਪੰਜਾਬ ਮੰਡੀ ਬੋਰਡ ਨੂੰ ਕੁਝ ਕਿਸਾਨਾਂ ਨੇ ਸ਼ਿਕਾਇਤਾਂ ਕੀਤੀਆਂ ਕਿ ਇਹ ਸੜਕ ਖਰਾਬ ਬਣੀ ਹੈ, ਤਾਂ ਮੰਡੀ ਬੋਰਡ ਪੰਜਾਬ ਨੇ ਇਹਨੂੰ ਆਰਡਰ ਕੀਤੇ ਦੂਸਰੀ ਵਾਰ ਸੜਕ ਬਣਾਉਣ ਲਈ। ਕੱਲ 14/2/26 ਨੂੰ ਇਹ ਸੜਕ ਬਣਾਈ ਗਈ ਆ ਦੂਜੀ ਵਾਰ। ਤਾਂ ਦੂਜੀ ਵਾਰ ਵੀ ਘਪਲਾ ਤੁਹਾਡੇ ਸਾਹਮਣੇ ਆ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵੀਡੀਓ ਦੇ ਵਿੱਚ ਤੁਹਾਨੂੰ ਦਿਖਾਈ ਜਾਂਦੇ ਆ। ਇਹ ਕੱਖਾਂ ਵਾਲੀ ਤੋਂ ਸਿੱਖ ਵਾਲੇ ਨੂੰ ਸੜਕ ਜਾ ਰਹੀ ਆ। 10 ਮਹੀਨਿਆਂ ਦੇ ਵਿੱਚ ਵਿੱਚ ਮਾਇਨਾ ਰਖਾਉਂਦਾ, 2 ਵਾਰ ਸੜਕ ਤੇ ਘਪਲਾ ਕੀਤਾ ਗਿਆ। ਠੇਕੇਦਾਰ ਨੇ, ਇਹ ਦੇਖ ਸਕਦੇ ਹੋ ਤੁਸੀਂ, ਨਗਰ ਵਾਸੀ ਇਕੱਠੇ ਹੋਏ ਆ, ਦਿਖਾ ਰਿਹਾ ਬਿਲਕੁਲ ਜਿਹੜੀਆਂ ਝਰੀਟਾਂ ਜਿਹੀਆਂ ਮਾਰ ਕੇ ਇਹਨੂੰ, ਤਾਂ ਇਸ ਨੂੰ ਜੋੜ ਲਾਉਣ ਵਾਸਤੇ ਜੋ ਕਿ ਉੱਤੇ ਲੁੱਕ ਬੱਜਰੀ ਦੂਜੀ ਵਾਰ ਪਾਈ ਗਈ ਆ ਵੀ ਜੋੜ ਪੱਕਾ ਲੱਗ ਜੇ। ਤਾਂ ਝਰੀਟਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਵੀਡੀਓ ਦੇ ਵਿੱਚ ਦਿਖ ਰਹੀਆਂ। ਦੇਖੋ, ਇਹ ਤਸਵੀਰਾਂ ਪਿੰਡ ਕੱਖਾਂ ਵਾਲੇ ਤੋਂ ਆ, 2 ਵਾਰ ਸੜਕ ਦੇ ਉੱਤੇ ਘਪਲਾ ਕੀਤਾ ਗਿਆ। ਤਾਂ ਆਓ ਕਰਦੇ ਹਾਂ ਗੱਲਬਾਤ ਨਗਰ ਵਾਸੀਆਂ ਨਾਲ, ਇਕੱਠੇ ਹੋਏ ਆ ਇਸ ਸੜਕ ਵਾਸਤੇ।
ਸਾਰੇ ਇਕੱਠੇ ਹੋਏ ਹੋ।
ਇਹ ਨਾ ਜੀ, ਇਹ ਕਾਰਨ ਇਹੋ ਹੀ ਆ, ਅੱਜ ਤੋਂ 10 ਮਹੀਨੇ ਪਹਿਲਾਂ ਇਹ ਸੜਕ ਬਣਾਈ ਗਈ ਸੀ।
ਠੀਕ ਹੈ।
ਸੜਕ ਬਣਾ ਕੇ ਇਹਦੇ ਤੇ ਉਹਨਾਂ ਨੇ ਕੱਲੀ ਵੀ ਰੇਤਾ ਤੇ ਬੱਜਰੀ ਇਹਦੇ ਤੇ ਸੁੱਟ ਗਏ। ਉਸ ਤੋਂ ਬਾਅਦ ਉਹ ਸਾਰੀ ਉੱਡ ਗਈ ਜੀ, ਪਾਸੇ ਹੋ ਗਈ ਸਾਰੀ।
ਠੀਕ ਹੈ।
ਉਸ ਤੋਂ ਬਾਅਦ ਰੌਲਾ ਪਿਆ।
ਹਾਂ ਹਾਂ।
ਠੇਕੇਦਾਰ ਨਾਲ ਗੱਲ, ਉਹ ਆਂਹਦੇ ਵੀ ਅਸੀਂ ਦੁਬਾਰਾ ਬਣਾ ਦਿੰਦੇ ਆ।
ਠੀਕ ਹੈ।
ਤੇ ਰੌਲਾ ਪੈਣ ਦੇ ਬਾਵਜੂਦ ਵੀ ਅੱਜ ਫੇਰ ਉਹ ਕੱਲ੍ਹ ਆ ਦੇਖ ਲਓ, ਉਹ ਜੋ ਕੁਝ ਕਰਕੇ ਗਏ ਸਾਰਾ ਗਲਤ ਕਰ ਗਿਆ ਕੰਮ। ਕੋਈ ਇਹਦੇ ਤੇ ਲੁੱਕ ਨਹੀਂ ਪਈ, ਕੋਈ ਲਹਿਣ ਝਰੀਟਾਂ ਉਵੇਂ ਵੱਜੀਆਂ, ਫੇਰ ਸਾਰੀ ਡੰਡ ਲਾਹ ਗਏ ਆ। ਅਸੀਂ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਇਹ ਠੇਕੇਦਾਰ ਤੇ ਮਹਿਕਮੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਸੜਕ ਨੂੰ ਚੰਗੀ ਤਰ੍ਹਾਂ ਬਣਾਇਆ ਜਾਵੇ।
ਅੱਛਾ, 10 ਮਹੀਨੇ ਪਹਿਲਾਂ ਇਹ ਸੜਕ ਬਣੀ ਸੀ?
ਬਣੀ ਸੀ।
ਠੀਕ ਆ, ਮੰਡੀ ਬੋਰਡ ਨੇ ਬਣਾਈ ਸੀ?
ਮੰਡੀ ਬੋਰਡ ਨੇ।
ਠੀਕ ਆ, ਤਾਂ ਉਦੋਂ ਵੀ ਇਹ ਬਿਲਕੁਲ ਤਰ ਤੇ ਲੂਣ ਹੀ ਘਸਿਆ ਸੀ?
ਬਿਲਕੁਲ, ਤਰ ਤੇ ਲੂਣ ਵੀ ਨਹੀਂ, ਉਹ ਤਾਂ ਜਿਹੜਾ ਲੂਣ ਹੀ ਪਾ ਕੇ ਤਰ ਵੀ ਨਹੀਂ ਪਾਈ।
ਅੱਛਾ, ਤੁਸੀਂ ਉਦੋਂ ਵੀ ਸ਼ਿਕਾਇਤ ਕੀਤੀ ਸੀ ਠੇਕੇਦਾਰ ਤੇ?
ਕੀਤੀ ਸੀ, ਕੀਤੀ ਸੀ।
ਠੀਕ ਆ, ਤਾਂ ਕੀ ਤੁਹਾਨੂੰ ਉਹਨਾਂ ਨੇ ਦਿੱਤਾ ਸੀਗਾ ਹੌਸਲਾ?
ਉਹ ਕਹਿੰਦੇ ਸੀ ਵੀ ਇਹਨੂੰ ਅਸੀਂ ਦੁਬਾਰਾ ਇਹਦੇ ਤੇ ਕਹਿੰਦੀ ਕਰਾਂਗੇ, ਵਧੀਆ ਵਧੀਆ ਬਣਾਵਾਂਗੇ।
ਠੀਕ ਆ।
ਤੇ ਉਹ ਅਸੀਂ ਤਾਂ ਅੱਜ ਆਣ ਕੇ ਤੜਕੇ ਦੇਖਿਆ ਤਾਂ ਉਦੋਂ ਵੀ ਮਾੜੀ ਬਣਾ ਗਏ ਉਹ ਤਾਂ।
ਠੀਕ ਆ, ਮੰਡੀ ਬੋਰਡ ਨੇ ਤੁਹਾਨੂੰ ਇਹ ਦੱਸਿਆ ਸੀ ਵੀ ਦੁਬਾਰੀ ਮੇਰੇ ਦੀ ਤਿਆਰੀ ਕਰਵਾਵਾਂਗੇ, ਹੈਂ?
ਹਾਂ।
ਠੀਕ ਆ, ਤਾਂ ਇਹ ਹੁਣ ਕਿੰਨੇ ਦਿਨ ਹੋ ਗਏ ਬਣੀ ਨੂੰ?
ਇਹ ਕੱਲ੍ਹ ਹੀ ਬਣੀ ਅਜੇ।
ਠੀਕ ਆ, ਕੱਲ੍ਹ ਬਣੀ ਆ।
ਹਾਂ।
ਠੀਕ ਆ, ਤਾਂ ਹੁਣ ਕੀ ਮੰਗ ਰੱਖਣੀ ਚਾਹੁੰਦੇ ਤੁਸੀਂ?
ਅਸੀਂ ਤਾਂ ਮੰਗ ਇਹੋ ਹੀ ਰੱਖਣੀ ਚਾਹੁੰਦੇ ਆ, ਇਹਨੂੰ ਦੁਬਾਰਾ ਰੀਨਿਊ ਕੀਤਾ ਜਾਵੇ। ਤੇ ਜੇ ਨਹੀਂ ਕਰਦੇ ਤੇ ਇਹ ਜਿਹੜੇ ਇਹਨਾਂ ਦੇ ਵਿੱਚ ਇਨਵੋਲਵ ਨੇ ਬੰਦੇ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਾਨੂੰਨੀ ਕਾਰਵਾਈ ਦੀ ਮੰਗ ਕਰਦੇ ਹੋ?
ਮੰਗ ਕਰਦੇ ਆ।
ਠੀਕ ਆ, ਤਾਂ ਮੰਡੀ ਬੋਰਡ ਨੂੰ ਬੇਨਤੀ ਕਰ ਰਹੇ ਆ ਜੀ, ਤੁਸੀਂ ਦੇਖ ਸਕਦੇ ਹੋ ਠੇਕੇਦਾਰ ਦੀ ਘਪਲਾਬਾਜ਼ੀ। ਮਾਨ ਸਰਕਾਰ ਇੱਕ ਪਾਸੇ ਕਹਿ ਰਹੀ ਆ, ਬਹੁਤ ਸ਼ਰਤਾਂ ਦੇ ਰਹੇ ਆ, ਉਹ ਹਰੇਕ ਨੂੰ ਕਹਿ ਰਿਹਾ ਵੀ ਆਪਣਾ ਕੰਮ ਇੱਕ ਨੰਬਰ ਚੱਲ ਰਿਹਾ। ਮਾਨ ਸਰਕਾਰ ਨੂੰ ਆਪਾਂ ਬੇਨਤੀ ਕਰਦੇ ਆ, ਦੇਖੋ ਹਾਲਾਤ ਪਿੰਡ ਕੱਖਾਂ ਵਾਲੀ ਦੇ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਹੈ। 10 ਮਹੀਨਿਆਂ ਦੇ ਵਿੱਚ ਵਿੱਚ 2 ਵਾਰ ਸੜਕ ਤਿਆਰ ਕੀਤੀ ਗਈ ਆ। ਇਹ ਹੁਣ ਮਿਲੀ ਭੁਗਤ ਆ ਜਾਂ ਕੀ ਕਾਰਨ ਹੋ ਸਕਦਾ, ਤੁਸੀਂ ਇਹ ਦੇਖ ਸਕਦੇ ਹੋ। ਅਗਲੀ ਕਾਰਵਾਈ ਕੀ ਕਰੋਗੇ ਜੇ ਮੰਨ ਲਓ ਇਹਦੀ ਸੁਣਵਾਈ ਫੇਰ ਵੀ ਨਹੀਂ ਹੁੰਦੀ, ਤੀਜੀ ਵਾਰ ਵੀ?
ਕਾਰਵਾਈ ਅਸੀਂ ਫਿਰ ਡੀਸੀ ਸਾਹਿਬ ਨੂੰ ਅਪਰੋਚ ਕਰਾਂਗੇ, ਮੁੱਖ ਮੰਤਰੀ ਤੱਕ ਅਪਰੋਚ ਕਰਾਂਗੇ ਅਸੀਂ।
ਠੀਕ ਹੈ।
ਹਾਂ।
ਤਾਂ ਮੁੱਖ ਮੰਤਰੀ ਸਾਹਿਬ, ਤੁਸੀਂ ਦੇਖ ਸਕਦੇ ਹੋ ਜੀ, ਗੌਰ ਕਰਿਓ ਇਸ ਪਿੰਡ ਕੱਖਾਂ ਵਾਲੀ ਨੂੰ ਜਿਹੜੀ ਸੜਕ ਆ ਰਹੀ ਹੈ ਲਿੰਕ ਰੋਡ ਪਿੰਡ ਸਿੱਖ ਵਾਲਾ ਤੋਂ। ਹਾਂ, ਇਹ ਸੜਕ ਦੀ ਬਿਲਕੁਲ ਤੁਹਾਡੇ ਸਾਹਮਣੇ ਆ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਸਾਰੀ, ਬਿਲਕੁਲ ਉੱਤੇ ਤਰ ਤੇ ਲੂਣ ਘਸਾਇਆ, ਬਿਲਕੁਲ ਮਾੜੀ ਮਾੜੀ ਬਜਰੀ। ਅਜੇ ਕੱਲ ਇਹ 14 ਤਰੀਕ ਨੂੰ ਬਣੀ ਆ, 15 ਅੱਜ 16 ਹੈ, 14 ਤਰੀਕ ਨੂੰ ਇਹਦੀ ਰਿਪੇਅਰ ਕੀਤੀ ਦੂਹਰੀ ਵਾਰ, 10 ਮਹੀਨਿਆਂ ਦੇ ਵਿੱਚ ਦੂਹਰੀ ਵਾਰ ਹੋਈ ਆ। ਇਹ ਹਾਲਾਤ ਆ ਜੀ ਠੇਕੇਦਾਰਾਂ ਦੇ। ਪੰਜਾਬ ਮੰਡੀ ਬੋਰਡ ਕਿੱਥੇ ਸੁੱਤਾ ਪਿਆ? ਕਿਉਂਕਿ ਇਹਦਾ ਬਿੱਲ ਪਾਸ ਹੁੰਦਾ, ਪੇਮੈਂਟ ਹੁੰਦੀ ਆ, ਤਾਂ ਬਿੱਲ ਵੀ ਦਿੱਤਾ ਗਿਆ ਹੋਊਗਾ ਪਹਿਲੀ ਵਾਰ ਜਾਂ ਦੂਜੀ ਵਾਰ, ਤਾਂ ਇਹਦੇ ਤੇ ਗੌਰ ਕੀਤੀ ਜਾਵੇ। ਅੱਜ ਦੇ ਹਾਲਾਤ ਆ ਜੀ ਪਿੰਡ ਕੱਖਾਂ ਵਾਲੇ।